ਇਸ ਨੂੰ ਇਸ ਗੱਲ ਦੀ ਕੋਈ ਸਮਝ ਨਹੀਂ ਹੈ, ਕਿਉਂਕਿ ਜੋ ਸਤਿਗੁਰੂ ਸਮਝਾਣਾ ਕਰਦੇ ਨੇ ਕਿ ਹਰ ਇੱਕ ਦੇ ਅੰਦਰ ਪਰਮਾਤਮਾ ਦੀ ਜੋਤ ਜਗ ਰਹੀ ਹੈ, ਹਰ ਇੱਕ ਦੇ ਅੰਦਰ ਹੈ। ਕੋਈ ਪ੍ਰਾਣੀ, ਕੋਈ ਜੀਵ ਐਸਾ ਨਹੀਂ ਹੈ ਜਿਸ ਦੇ ਅੰਦਰ ਪਰਮਾਤਮਾ ਦੀ ਜੋਤ ਨਾ ਹੋਵੇ। ਪਰ ਇਹ ਜੀਵ ਹੈ ਜਿਹੜਾ, ਇਹ ਮਾਇਆ ਦੇ ਖੂਹ ਵਿੱਚ ਡਿੱਗਾ ਡਿੱਗ ਜਾਣ ਕਰਕੇ ਇਸ ਦੇ ਅੰਦਰ ਪਰਮਾਤਮਾ ਦੀ ਜੋਤ ਪ੍ਰਗਟ ਨਹੀਂ ਹੁੰਦੀ। ਦੇਖੋ, ਹੈ ਤੇ ਸਾਰਿਆਂ ਦੇ ਅੰਦਰ ਹੈ, ਪਰ ਪ੍ਰਗਟ ਨਹੀਂ ਨਾ ਹੁੰਦੀ, ਕਿਉਂਕਿ ਇਹ ਜੀਵ ਮਾਇਆ ਦੇ ਡੂੰਘੇ ਖੂਹ ਵਿੱਚ ਡਿੱਗਾ ਹੋਇਆ ਹੈ। ਸਹੀ ਮਾਇਆ ਦੇ ਇਸ ਖੂਹ ਦੇ ਵਿੱਚ ਡਿੱਗਾ ਹੋਣ ਕਰਕੇ ਜਿਹੜਾ ਸੰਸਾਰ ਹੈ, ਇਸ ਨੂੰ ਸੰਸਾਰ ਲੱਗਦਾ ਹੈ, ਜਦ ਕਿ ਸਾਰਾ ਸੰਸਾਰ ਹੀ ਉਹ ਨਿਰੰਕਾਰ ਦਾ ਸਰਗੁਣ ਸਰੂਪ ਹੈ। ਦੋ ਸਰੂਪ ਹੁੰਦੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੇ, ਇੱਕ ਨਿਰਗੁਣ ਹੈ ਤੇ ਇੱਕ ਸਰਗੁਣ ਹੈ। ਨਿਰਗੁਣ ਸਰੂਪ ਨਹੀਂ ਦਿਸਦਾ, ਸਰਗੁਣ ਸਰੂਪ ਦਿਸਦਾ, ਉਹ ਸਾਰਾ ਸੰਸਾਰ ਹੈ, ਪਰ ਇਸ ਨੂੰ ਸੰਸਾਰ ਪਰਮਾਤਮਾ ਦਾ ਰੂਪ ਨਹੀਂ ਲੱਗਦਾ। ਜਦੋਂ ਤੱਕ ਮਾਇਆ ਦੇ ਖੂਹ ਦੇ ਵਿੱਚ ਪਿਆ ਰਹਿੰਦਾ ਹੈ, ਇਸ ਨੂੰ ਪਰਮਾਤਮਾ ਦੀ ਕੋਈ ਖਬਰ ਨਹੀਂ ਹੈ। ਜਿਵੇਂ ਕਿ ਖੂਹ ਦੇ ਵਿੱਚ ਰਹਿਣ ਵਾਲੇ ਡੱਡੂ, ਉਸ ਦਾ ਸੰਸਾਰ ਹੀ ਖੂਹ ਹੁੰਦਾ ਹੈ, ਉਸ ਨੂੰ ਬਾਹਰ ਦੀ ਦੁਨੀਆ ਬਾਰੇ ਕੋਈ ਪਤਾ ਨਹੀਂ ਹੈ ਕਿ ਬਾਹਰ ਵੀ ਕੋਈ ਦੁਨੀਆ ਰਹਿੰਦੀ ਹੈ। ਖੂਹ ਹੀ ਉਸ ਦੇ ਵਾਸਤੇ ਸਾਰੀ ਦੁਨੀਆ ਹੈ, ਉਹ ਦੁਨੀਆ ਨੂੰ ਨਹੀਂ ਜਾਣਦਾ। ਇਸੇ ਤਰ੍ਹਾਂ ਮਾਇਆ ਦੇ ਖੂਹ ਦੇ ਵਿੱਚ ਡਿੱਗਾ ਹੋਇਆ ਇਹ ਜੀਵ ਕੇਵਲ ਤੇ ਕੇਵਲ ਦੁਨੀਆ ਨੂੰ ਹੀ ਜਾਣਦਾ ਹੈ, ਮਾਇਆ ਨੂੰ ਹੀ ਜਾਣਦਾ ਹੈ, ਪਰ ਪਰਮਾਤਮਾ ਦੀ ਸਾਰ ਨਹੀਂ ਜਾਣਦਾ। ਇਸ ਕਰਕੇ ਗੁਰੂ ਹੀ ਇਸ ਮਾਇਆ ਦੇ ਖੂਹ ਦੇ ਵਿੱਚੋਂ ਇਸ ਬੰਦੇ ਨੂੰ ਕੱਢ ਸਕਦੇ ਨੇ। ਇਸ ਕਰਕੇ ਗੁਰੂ ਦੇ ਅੱਗੇ ਹੀ ਬੇਨਤੀ ਕਰਨੀ, ਸੱਚੇ ਪਾਤਸ਼ਾਹ, ਅੰਧ ਕੂਪ ਮੈਂ ਪਤਿਤ ਬਿਕਰਾਲ, ਨਾਨਕ ਕਾਢ ਲਿਓ ਪ੍ਰਭ ਦਿਆਲ। ਕਿ ਸੱਚੇ ਪਾਤਸ਼ਾਹ, ਅਸੀਂ ਇਸ ਮਾਇਆ ਦੇ ਡੂੰਘੇ ਖੂਹ ਦੇ ਵਿੱਚ ਡਿੱਗੇ ਹੋਏ ਹਾਂ। ਸੱਚੇ ਪਾਤਸ਼ਾਹ, ਇਸ ਮਾਇਆ ਦੇ ਖੂਹ ਦੇ ਵਿੱਚੋਂ ਤੂੰ ਹੀ ਕੱਢ ਸਕਦਾ ਹੈ, ਸਾਡਾ ਆਪਣਾ ਕੋਈ ਚਾਰਾ ਨਹੀਂ ਹੈ।